ਇਹ ਜਿਹੜੀ ਟਰਾਂਸਫਰ ਹੈਗੀ ਆ, ਇਹ ਸਰਕਾਰ ਦੀਆਂ ਹਦਾਇਤਾਂ ਤੇ ਸਾਰੀ ਸਟੇਟ ਦੇ ਵਿੱਚ ਮੈਸ ਸਕੇਲ ਤੇ ਟਰਾਂਸਫਰਸ ਕੀਤੀਆਂ ਗਈਆਂ ਹੈ। ਫਰੀਦਕੋਟ ਰੇਂਜ ਦੇ ਵਿੱਚ ਲਗਭਗ ਦੋ ਹਜ਼ਾਰ ਦੇ ਕਰੀਬ ਮੁਲਾਜ਼ਮਾਂ ਦੀ ਬਦਲੀ ਕੀਤੀ ਹੈ।
ਜਿਹੜੀਆਂ ਟਰਾਂਸਫਰ ਹੈ, ਆਪਾਂ ਅਹ, ਕਹਿ ਸਕਦੇ ਹਾਂ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਜਾਂ ਡੀਐਸਪੀ ਜਾਂ ਉੱਪਰ ਇੱਥੋਂ ਤੱਕ?
ਸਾਡੇ ਅਧਿਕਾਰ ਖੇਤਰ ਦੇ ਵਿੱਚ ਕਾਂਸਟੇਬਲ ਤੋਂ ਇੰਸਪੈਕਟਰ ਤੱਕ ਦੀਆਂ ਟਰਾਂਸਫਰਸ ਆਉਂਦੀਆਂ। ਸੋ ਰੇਂਜ ਲੈਵਲ ਤੱਕ ਜਿਹੜੀਆਂ ਟਰਾਂਸਫਰਸ ਹੋਈਆਂ ਹੈਗੀਆਂ ਨੇ, ਉਹ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਔਰ ਪੰਜਾਬ ਹੋਮ ਗਾਰਡਸ ਦੀਆਂ ਟਰਾਂਸਫਰਸ ਬਾਰੇ ਵੀ ਜਿਹੜਾ ਹੈਗਾ ਆ ਉਹ ਬਣਾ ਕੇ, ਕਿਉਂਕਿ ਕੀਤੀਆਂ ਜਾਣੀਆਂ ਪੰਜਾਬ ਹੋਮ ਗਾਰਡਸ ਵੱਲੋਂ ਹੀ। ਕੋਰਡਨ ਐਂਡ ਸਰਚ ਆਪਰੇਸ਼ਨਸ ਲਗਾਤਾਰ ਆਉਣ ਵਾਲੇ ਮਹੀਨੇ ਦੇ ਵਿੱਚ ਡੇ ਟੂ ਡੇ ਬੇਸਿਸ ਤੇ ਪਲਾਨ ਕਰਾਂਗੇ, ਮੈਕਸਿਮਮ ਫੋਰਸ ਨੂੰ ਇਨਵੋਲਵ ਕਰਾਂਗੇ ਔਰ ਜਿੱਥੇ ਕਿਤੇ ਡਰੱਗ ਹੌਟਸਪੌਟਸ ਹੈਗੇ ਨੇ, ਉੱਥੇ ਲਗਾਤਾਰ ਫੋਕਸ ਕਰਕੇ ਸਟਰੋਂਗ ਲੀਗਲ ਕਾਰਵਾਈ ਕਰਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ। ਔਰ
ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਆਈ ਜੀ Gursharan Singh Sandhu ਸਾਡੇ ਨਾਲ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ, ਧੰਨਵਾਦ।
ਅੱਜ ਦਾ ਮੁੱਖ ਮਕਸਦ ਤੁਹਾਡਾ ਟਰਾਂਸਫਰ ਨੂੰ ਲੈ ਕੇ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਾਰਨ ਹੈ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਕਿਉਂ ਪੈਗੀ? ਕਿਉਂਕਿ ਇਹ ਟਰਾਂਸਫਰ ਤਾਂ ਅੱਗੇ ਵੀ ਹੁੰਦੀਆਂ ਰਹਿੰਦੀਆਂ ਸੀ।
ਇਹ ਜਿਹੜੀ ਟਰਾਂਸਫਰ ਹੈਗੀ ਆ, ਇਹ ਸਰਕਾਰ ਦੀਆਂ ਹਦਾਇਤਾਂ ਤੇ ਸਾਰੀ ਸਟੇਟ ਦੇ ਵਿੱਚ ਮੈਸ ਸਕੇਲ ਤੇ ਟਰਾਂਸਫਰਸ ਕੀਤੀਆਂ ਗਈਆਂ ਹੈ। ਫਰੀਦਕੋਟ ਰੇਂਜ ਦੇ ਵਿੱਚ ਅਸੀਂ ਫਰੀਦਕੋਟ ਰੇਂਜ ਦੇ ਤਿੰਨ ਜ਼ਿਲ੍ਹੇ, ਜਿਹਦੇ 'ਚ ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ ਔਰ ਮੋਗਾ ਹੈਗੇ ਨੇ, ਉਹਦੇ 'ਚ ਲਗਭਗ ਦੋ ਹਜ਼ਾਰ ਦੇ ਕਰੀਬ ਮੁਲਾਜ਼ਮਾਂ ਦੀ ਬਦਲੀ ਕੀਤੀ ਹੈ। ਇਸੇ ਤਰ੍ਹਾਂ ਬਠਿੰਡਾ ਰੇਂਜ ਦੇ ਵਿੱਚ, ਜਿਹਦੇ 'ਚ ਮਾਨਸਾ ਅਤੇ ਬਠਿੰਡਾ ਡਿਸਟ੍ਰਿਕਟਸ ਫਾਲ ਕਰਦੇ ਆ, ਉੱਥੇ ਅਸੀਂ ਕੋਈ ਸਤਾਰਾਂ ਸੌ ਦੇ ਕਰੀਬ ਟਰਾਂਸਫਰ ਇਫੈਕਟ ਕੀਤੀ ਹੈ। ਇਹ ਜੋ ਟਰਾਂਸਫਰਸ ਹੈਗੀਆਂ ਨੇ, ਇਹ ਇੱਕ ਤਾਂ ਇੰਟਰਾ ਡਿਸਟ੍ਰਿਕਟ ਹੈਗੀਆਂ ਨੇ, ਜ਼ਿਲ੍ਹੇ ਦੇ ਵਿੱਚ ਹੀ ਹੈਗੀਆਂ ਨੇ, ਇੱਕ ਥਾਣੇ ਤੋਂ ਦੂਸਰੇ ਥਾਣੇ, ਇੱਕ ਸਬ ਡਿਵੀਜ਼ਨ ਤੋਂ ਦੂਸਰੀ ਸਬ ਡਿਵੀਜ਼ਨ। ਦੂਸਰਾ ਇੰਟਰ ਡਿਸਟ੍ਰਿਕਟ ਹੈਗੀਆਂ ਨੇ, ਇੱਕ ਜ਼ਿਲ੍ਹੇ ਤੋਂ ਦੂਜਾ ਜ਼ਿਲ੍ਹਾ, ਔਰ ਫਿਰ ਇੰਟਰ ਰੇਂਜ ਵੀ ਹੈਗੀਆਂ ਨੇ, ਇੱਕ ਰੇਂਜ ਤੋਂ ਦੂਸਰੀ ਰੇਂਜ। ਇਹ ਹਦਾਇਤਾਂ ਮੁਤਾਬਕ ਜੋ ਡਿਊਰੇਸ਼ਨ ਹੈਗੀ ਆ, ਇਹ ਟਰਾਂਸਫਰ ਪਾਲਿਸੀ ਹੈ ਜੋ ਪੰਜਾਬ ਗਵਰਨਮੈਂਟ ਵੱਲੋਂ, ਹੋਮ ਡਿਪਾਰਟਮੈਂਟ ਵੱਲੋਂ ਨੋਟੀਫਾਈ ਕੀਤੀ ਗਈ, ਉਸ ਮੁਤਾਬਕ ਇਹ ਸਾਰੀਆਂ ਟਰਾਂਸਫਰਸ ਕੀਤੀਆਂ ਗਈਆਂ।
ਇਹ ਜਿਹੜੀਆਂ ਟਰਾਂਸਫਰ ਹੈ, ਆਪਾਂ ਅਹ, ਕਹਿ ਸਕਦੇ ਹਾਂ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਜਾਂ ਡੀਐਸਪੀ ਜਾਂ ਉੱਪਰ ਇੱਥੋਂ ਤੱਕ?
ਸਾਡੇ ਅਧਿਕਾਰ ਖੇਤਰ ਦੇ ਵਿੱਚ ਕਾਂਸਟੇਬਲ ਤੋਂ ਇੰਸਪੈਕਟਰ ਤੱਕ ਦੀਆਂ ਟਰਾਂਸਫਰਸ ਆਉਂਦੀਆਂ। ਸੋ ਰੇਂਜ ਲੈਵਲ ਤੱਕ ਜਿਹੜੀਆਂ ਟਰਾਂਸਫਰਸ ਹੋਈਆਂ ਹੈਗੀਆਂ ਨੇ, ਉਹ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਔਰ ਪੰਜਾਬ ਹੋਮ ਗਾਰਡਸ ਦੀਆਂ ਟਰਾਂਸਫਰਸ ਬਾਰੇ ਵੀ ਜਿਹੜਾ ਹੈਗਾ ਆ ਉਹ ਬਣਾ ਕੇ, ਕਿਉਂਕਿ ਕੀਤੀਆਂ ਜਾਣੀਆਂ ਪੰਜਾਬ ਹੋਮ ਗਾਰਡਸ ਵੱਲੋਂ ਹੀ, ਉਹਨਾਂ ਟਰਾਂਸਫਰ ਦੀ ਤਜਵੀਜ਼ ਵੀ ਭੇਜੀ ਜਾ ਰਹੀ ਹੈ।
ਇਹਦਾ ਬੈਨੀਫਿਟ ਮਿਲੂਗਾ ਕਿ ਲਾਸ ਹੋਊਗਾ? ਕਿਉਂਕਿ ਦੋਵੇਂ ਗੱਲਾਂ ਹੀ ਸਾਹਮਣੇ ਆ ਰਹੀਆਂ। ਕਹਿੰਦੇ ਆ ਕਿ ਜੇ ਟਰਾਂਸਫਰ ਹੋਊਗੀ, ਕਿਉਂਕਿ ਇੱਕ ਥਾਂ ਤੇ ਲਗਾਤਾਰ ਜੇ ਕੋਈ ਮੁਲਾਜ਼ਮ ਕੰਮ ਕਰਦਾ, ਉਸ ਨੂੰ ਸਾਰਾ ਪਤਾ ਲੱਗ ਜਾਂਦਾ, ਉਹ ਜਿਹੜਾ ਲੋਕਾਂ ਨੂੰ ਕਰਨ ਲੱਗ ਪੈਂਦਾ ਜਾਂ ਹੋਰ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ। ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਨਵਾਂ ਮੁਲਾਜ਼ਮ ਆਉਂਦਾ ਚੱਲ ਕੇ, ਉਹਨੇ ਪਹਿਲਾਂ ਸਾਰੀ ਡਾਇਰੈਕਸ਼ਨ ਨੂੰ ਚੇਂਜ ਕਰਨਾ ਹੁੰਦਾ, ਵਾਚ ਕਰਨਾ ਹੁੰਦਾ, ਉਸ ਤੋਂ ਬਾਅਦ ਕੰਮ ਕਰਨ ਲੱਗਦੇ ਆ। ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਦੋਵਾਂ ਗੱਲਾਂ?
ਹਰ ਇੱਕ ਚੀਜ਼ ਦੇ ਦੋ ਪਹਿਲੂ ਤਾਂ ਹੁੰਦੇ ਹੀ ਆ।
ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਫੈਮਿਲਰਾਈਜੇਸ਼ਨ ਦੇ ਵਿੱਚ ਵੀ ਟਾਈਮ ਲੱਗਦਾ ਹੈ, ਇਹ ਵੀ ਗੱਲ ਠੀਕ ਹੈ, ਲੇਕਿਨ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਹਰ ਇੱਕ ਜਿਹੜਾ ਕਰਮਚਾਰੀ ਹੈਗਾ ਆ, ਉਹਦੇ 'ਚ ਬਹੁਤ ਪੋਟੈਂਸ਼ੀਅਲ ਹੁੰਦਾ ਹੈ। ਇੱਕ ਹੀ ਜਗ੍ਹਾ 'ਤੇ ਬਹੁਤ ਲੰਬੇ ਸਮੇਂ ਤੱਕ ਟਿਕੇ ਰਹਿਣ ਕਰਕੇ ਉਸ ਦੇ ਵਿੱਚ ਇੱਕ ਕੰਪਲੇਸੈਂਸ ਆ ਜਾਂਦੀ ਆ, ਉਹ ਰੂਟੀਨ ਦੇ ਵਿੱਚ ਹੀ ਉਹ ਸਾਰੇ ਕੰਮ ਜਿਹੜੇ ਕਿ ਬਹੁਤ ਮਹੱਤਵਪੂਰਨ ਹੁੰਦੇ ਆ, ਉਹ ਕਰਨ ਲੱਗ ਜਾਂਦਾ ਆ। ਔਰ ਜੇ ਉਹਨੂੰ ਵੱਖਰੇ ਮਾਹੌਲ ਦੇ ਵਿੱਚ ਵੱਖਰੀ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਉਹ ਆਪਣੇ ਆਪ ਨੂੰ ਹੋਰ ਵੀ ਬਿਹਤਰ ਸਾਬਤ ਕਰ ਸਕਦਾ ਹੈ ਔਰ ਅੱਛੀ ਪਰਫਾਰਮੈਂਸ ਦੇ ਸਕਦਾ ਹੈ। ਇੱਕ ਤਾਂ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਆ। ਦੂਸਰਾ ਇਹ ਹੈਗਾ ਕਿ ਜੋ ਟਰਾਂਸਫਰ ਪਾਲਿਸੀ ਹੈਗੀ ਆ, ਉਸ ਨੂੰ ਕਨਫਰਮ ਕਰਕੇ ਉਸ ਮੁਤਾਬਕ ਬਦਲੀਆਂ ਕੀਤੀਆਂ ਜਾਣ। ਮਕਸਦ ਇਹੀ ਹੈਗਾ ਕਿ ਵਰਕਿੰਗ ਨੂੰ ਹੋਰ ਪ੍ਰਭਾਵਸ਼ਾਲੀ ਬਣਾਇਆ ਜਾਵੇ, ਚੁਸ ਚੁਸਤੀ ਸਫੂਰਤੀ ਲਿਆਂਦੀ ਜਾਵੇ ਔਰ ਜੋ ਇਹ ਡਰੱਗਸ ਦੇ ਅਗੇਂਸਟ ਅਸੀਂ ਮੁਹਿੰਮ ਸ਼ੁਰੂ ਕੀਤੀ ਹੋਈ ਆ, ਇਸ ਦੇ ਵਿੱਚ ਹੋਰ ਅੱਗੇ ਵਧਾਇਆ ਜਾਵੇ, ਬੜ੍ਹੋਤਰੀ ਲਿਆਂਦੀ ਜਾਵੇ। ਔਰ ਮੈਨੂੰ ਉਮੀਦ ਹੈਗੀ ਆ ਕਿ ਇਹ ਜਿਹੜੇ ਟਰਾਂਸਫਰਸ ਹੋਣਗੀਆਂ, ਨਵੀਆਂ ਥਾਵਾਂ 'ਤੇ ਜਾ ਕੇ ਆਪਣੇ ਇਹ ਜਿਹੜੇ ਕਰਮਚਾਰੀ ਹੈਗੇ ਨੇ ਸਾਰੇ ਦੇ ਸਾਰੇ, ਇਹ ਇਸ ਚੁਣੌਤੀ ਨੂੰ ਡਿਫਰੈਂਟ ਤਰੀਕੇ ਨਾਲ ਐਕਸੈਪਟ ਕਰਨਗੇ ਔਰ ਅਸੀਂ ਜੋ ਕੰਪੇਨ ਕਰੂਸੇਡ ਡਰੱਗਸ ਦੇ ਅਗੇਂਸਟ ਵਿੱਢਿਆ ਹੋਇਆ ਆ, ਉਸ ਦੇ ਵਿੱਚ ਸਾਨੂੰ ਤਕੜਾ ਹੁਲਾਰਾ ਮਿਲੇਗਾ।
ਜਿਵੇਂ ਹੁਣ ਸਰ ਤੁਹਾਡੇ ਕੋਲੇ ਤਿੰਨ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਹੈ, ਤਿੰਨਾਂ ਜ਼ਿਲ੍ਹਿਆਂ ਦੀ ਆਪਾਂ ਗੱਲ ਕਰੀਏ ਤਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਡਰੱਗਜ਼ ਨੂੰ ਲੈ ਕੇ ਜਿਹੜੀਆਂ ਵੱਖ-ਵੱਖ ਜਿਹੜੇ ਉਹ ਜਿਹੜੇ ਅਹਿਮ ਥਾਂ ਆਪਾਂ ਕਹਿ ਸਕਦੇ ਮੰਨੇ ਜਾਂਦੇ, ਉਹਨਾਂ ਦੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਘਰਾਂ ਜਾ ਕੇ। ਇਹਦੇ ਵਿੱਚ ਕੁਛ ਨਾ ਕੁਛ ਬਰਾਮਦ ਵੀ ਹੋਇਆ, ਕੋਈ ਅਜਿਹੇ ਲੋਕ ਵੀ ਸਾਹਮਣੇ ਆਏ ਆ ਜਿਹੜੇ ਲਗਾਤਾਰ ਪਿਛਲੇ ਤੋਂ, ਜਿਵੇਂ ਆਪਾਂ ਕਹਿ ਸਕਦੇ ਹਾਂ, ਜੜ੍ਹਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ?
ਯੈਸ, ਮਤਲਬ ਕਿ ਅਸੀਂ ਹੁਣ ਕਿਉਂਕਿ ਪਹਿਲਾਂ ਕੁਛ ਅਰਸਾ ਸਾਡਾ ਫੋਕਸ ਇਲੈਕਸ਼ਨਸ ਵੱਲ ਹੋ ਗਿਆ ਸੀ ਔਰ ਇਲੈਕਸ਼ਨਸ ਪੀਸਫੁਲ ਕਰਾਉਣ ਦੇ ਵਿੱਚ ਅਸੀਂ ਸਕਸੈਸਫੁਲ ਰਹੇ ਹੈਗੇ ਹਾਂ। ਹੁਣ ਦੁਬਾਰਾ ਤੋਂ ਅਸੀਂ ਫਿਰ ਤੋਂ ਕੰਸੰਟਰੇਟ ਕਰ ਰਹੇ ਹਾਂ ਡਰੱਗਸ ਦੀ ਸਪਲਾਈ ਚੇਨ ਬਰਸਟ ਕਰਨ 'ਤੇ। ਉਹਦੇ ਵਾਸਤੇ ਪੁਆਇੰਟ ਆਫ ਸੇਲ ਜਿਹੜਾ ਹੈਗਾ ਆ, ਉਹ ਬਹੁਤ ਇੰਪੋਰਟੈਂਟ ਹੈ। ਬਿਗ ਫਿਸ਼ 'ਤੇ ਅਸੀਂ ਫੋਕਸ ਕਰ ਹੀ ਰਹੇ ਹਾਂ। ਜਿਹੜੀ ਸੈਂਟਰਲਾਈਜ਼ਡ ਲੈਵਲ 'ਤੇ ਜੋ ਸਾਡੇ ਹੈਗੇ ਨੇ ਕੰਮ ਕਰ ਰਹੇ ਸਾਡਾ ਮੈਕੈਨਿਜ਼ਮਸ, ਉਹ ਬਿਗ ਫਿਸ਼ ਦੇ ਪਿੱਛੇ ਆ। ਡਿਸਟ੍ਰਿਕਟ ਲੈਵਲ 'ਤੇ ਅਸੀਂ ਬਿਗ ਫਿਸ਼ ਦੇ ਕੰਟਰੋਲ ਵਾਸਤੇ ਬਹੁਤ ਐਫਰਟਸ ਕਰ ਰਹੇ ਹਾਂ, ਲੇਕਿਨ ਸਾਡਾ ਜ਼ਿਆਦਾ ਫੋਕਸ ਪੁਆਇੰਟ ਆਫ ਸੇਲ 'ਤੇ ਆ, ਕਿਉਂਕਿ ਅਸੀਂ ਇਹ ਦੇਖਿਆ ਹੈ ਕਿ ਛੋਟੀ ਛੋਟੀ ਜਿਹੜੀ ਵਿਕਰੀ ਹੈਗੀ ਆ, ਚਾਹੇ ਉਹ ਮੈਡੀਕਲ ਡਰੱਗਸ ਦੀ ਹੋਵੇ, ਚਾਹੇ ਸਿੰਥੈਟਿਕ ਡਰੱਗਸ ਦੀ ਹੋਵੇ, ਚਾਹੇ ਐਲਕੋਲਾਇਡ ਡਰੱਗਸ ਦੀ ਹੋਵੇ, ਉਸ ਦੇ ਨਾਲ ਸਮਾਜ ਦੇ ਵਿੱਚ ਕਾਫੀ ਅਸੁਰੱਖਿਆ ਦੀ ਭਾਵਨਾ ਵੀ ਫੈਲਦੀ ਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਵੀ ਜਾਂਦੀ ਆ। ਸੋ ਅਸੀਂ ਹੁਣ ਕੋਰਡਨ ਐਂਡ ਸਰਚ ਆਪਰੇਸ਼ਨਸ ਲਗਾਤਾਰ ਆਉਣ ਵਾਲੇ ਮਹੀਨੇ ਦੇ ਵਿੱਚ ਡੇ ਟੂ ਡੇ ਬੇਸਿਸ ਤੇ ਪਲਾਨ ਕਰਾਂਗੇ, ਮੈਕਸੀਮਮ ਫੋਰਸ ਨੂੰ ਇਨਵੋਲਵ ਕਰਾਂਗੇ ਔਰ ਜਿੱਥੇ ਕਿਤੇ ਡਰੱਗ ਹੌਟਸਪੌਟਸ ਹੈਗੇ ਨੇ, ਉੱਥੇ ਲਗਾਤਾਰ ਫੋਕਸ ਕਰਕੇ ਸਟਰੋਂਗ ਲੀਗਲ ਕਾਰਵਾਈ ਕਰਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਸਾਨੂੰ ਯਕੀਨ ਹੈ ਕਿ ਅਸੀਂ ਬਹੁਤ ਹੱਦ ਤੱਕ ਇਸ ਦੇ ਵਿੱਚ ਕਾਮਯਾਬ ਵੀ ਰਵਾਂਗੇ। ਇਸ ਤੋਂ ਇਲਾਵਾ ਜਿਹੜਾ ਦੂਜਾ ਪਹਿਲੂ ਹੈਗਾ ਆ, ਉਹ ਹੈਗੀ ਆ ਅਵੇਅਰਨੈਸ ਜਨਰੇਸ਼ਨ ਕੈਂਪੇਨ। ਉਸ ਵਾਸਤੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕੰਪਰੀਹੈਂਸਿਵ ਪ੍ਰੋਗਰਾਮ ਪੈਨ ਪੰਜਾਬ ਬਣਾਇਆ ਹੋਇਆ ਹੈ। ਉਸ ਦੇ ਤਹਿਤ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਯੂਥ ਨੂੰ ਇਨਵੋਲਵ ਕਰਾਂਗੇ, ਇਨਫਲੂਐਂਸਰਸ ਨੂੰ ਇਨਵੋਲਵ ਕਰਾਂਗੇ, ਓਪੀਨੀਅਨ ਬਿਲਡਰਸ ਨੂੰ ਇਨਵੋਲਵ ਕਰਾਂਗੇ ਔਰ ਸਪੋਰਟਸ ਇਵੈਂਟਸ, ਡਰਾਮੈਟਿਕਸ, ਥੀਏਟਰਿਕਸ, ਉਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਯੂਥ ਨੂੰ ਇਨਵੋਲਵ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਹੈਗਾ ਕੋਈ ਪੇਂਟਿੰਗ ਕੰਪੀਟੀਸ਼ਨ, ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਪਹੁੰਚ ਕੇ ਸਾਰੇ ਬੱਚਿਆਂ ਨੂੰ ਡਰੱਗਸ ਦੇ ਅਗੇਂਸਟ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਦੋਵੇਂ ਜਿਹੜੀ ਹੈਗੀਆਂ ਗਤੀਵਿਧੀਆਂ ਸਾਡੀਆਂ ਸਾਈਡ ਬਾਈ ਸਾਈਡ ਚੱਲਣਗੀਆਂ। ਇੱਕ ਪਾਸੇ ਅਸੀਂ ਜਿਹੜਾ ਸਪਲਾਈ ਚੇਨ ਹੈਗੀ ਆ, ਉਸ ਨੂੰ ਇਫੈਕਟਿਵਲੀ ਬਸਟ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਦੂਜੇ ਪਾਸੇ ਡਰੱਗਸ ਦੇ ਅਗੇਂਸਟ ਜਾਗਰੂਕਤਾ ਪੈਦਾ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ।
ਇੱਕ ਸਰ, ਇਹ ਗੱਲ ਸਾਹਮਣੇ ਆ ਰਹੀ ਸੀਗੀ, ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪਬਲਿਕ ਪਲੇਸ ਹੈ ਉੱਥੇ ਕੋਈ ਧਮਕੀ ਪੱਤਰ ਆਇਆ, ਜਿਨ੍ਹਾਂ ਦੇ ਵਿੱਚ ਇੱਕ ਕਿਹਾ ਜਾ ਰਿਹਾ ਸੀਗਾ ਫਰੀਦਕੋਟ ਦਾ ਰੇਲਵੇ ਸਟੇਸ਼ਨ ਵੀ ਹੈਗਾ, ਉਸ ਨੂੰ ਲੈ ਕੇ ਵੀ ਜਿਹੜਾ ਕਾਫੀ ਇਹ ਚਰਚਾ ਦੇ ਵਿੱਚ ਹੈ ਕਿ ਰੇਲਵੇ ਸਟੇਸ਼ਨ ਨੂੰ ਲੈ ਕੇ ਵੀ ਇੱਕ ਧਮਕੀ ਪੱਤਰ ਆਇਆ। ਇਹ ਕੀ ਹੈ ਸਾਰੀ ਜੀ?
ਇਸ ਤਰ੍ਹਾਂ ਦੀਆਂ ਇਨਪੁਟਸ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ, ਜਿਸ ਦੇ ਵਿੱਚ ਕੋਈ ਜਿਹੜੇ anti social anti national elements ਜਿਹੜੇ ਹੈਗੇ ਨੇ, ਕੋਈ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਆ। ਕਾਫੀ ਵਾਰੀ ਤਾਂ ਇਹ ਹੋਕਸ ਹੁੰਦੀ ਆ, ਲੇਕਿਨ ਅਸੀਂ ਹਰ ਇੱਕ ਇੰਟੈਲੀਜੈਂਸ ਇਨਪੁਟ ਨੂੰ ਇਹ ਜੇ ਜਿਸ ਦੇ ਵਿੱਚ ਇਸ ਤਰ੍ਹਾਂ ਦੀ ਧਮਕੀ ਦੀ ਗੱਲ ਹੋਵੇ, ਬੜਾ ਸੀਰੀਅਸਲੀ ਲੈਂਦੇ ਹਾਂ ਔਰ ਪੂਰੀ ਮੁਸਤੈਦੀ ਦੇ ਨਾਲ ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਗੱਲ ਦਾ ਕੋਈ ਖਤਰਾ ਹੁੰਦਾ ਹੈ, ਉਸ ਦਾ ਸਟਰੋਂਗ ਪ੍ਰੀਵੈਂਟਿਵ ਐਕਸ਼ਨ ਵੀ ਲੈਂਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਧਮਕੀਆਂ ਦੇ ਪਿੱਛੇ ਕੌਣ ਆ, ਉਹਨਾਂ ਤੱਕ ਜਲਦੀ ਤੋਂ ਜਲਦੀ ਪਹੁੰਚਿਆ ਜਾਵੇ ਔਰ ਉਹਨਾਂ ਦੇ ਖਿਲਾਫ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ।
ਵਾਕਿਆ ਜਿਹੜਾ Faridkot Police ਦਾ ਲਗਾਤਾਰ ਜਿਹੜਾ ਸਰਚ ਅਭਿਆਨ ਚੱਲ ਰਿਹਾ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ ਅਸੀਂ ਲਗਾਤਾਰ, ਇਹ ਫਰੀਦਕੋਟ ਵੀ ਹੈਗਾ ਆ ਔਰ ਬਾਕੀ ਜਿਹੜੇ ਰੇਂਜ ਦੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇੰਪੋਰਟੈਂਟ ਰੇਲਵੇ ਸਟੇਸ਼ਨਸ ਹੈਗੇ ਆ, ਉੱਥੇ ਵੀ ਅਸੀਂ ਇਹ ਕਨਸਟੈਂਟ ਚੈਕਿੰਗ ਕਰਵਾ ਰਹੇ
ਲਾਸਟ ਸਵਾਲ ਹੈ ਸਰ, ਲੋਕਾਂ ਨੂੰ ਕੀ ਮੈਸੇਜ ਹੈ, ਅਪੀਲ ਹੈ? ਕਿਉਂਕਿ ਜੇਕਰ ਲੋਕ ਕਹਿੰਦੇ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਹੈ, ਖਾਸ ਕਰਕੇ ਜਿਨ੍ਹਾਂ ਨੂੰ ਆਪਾਂ ਤਸਕਰ ਕਹਿ ਦਿੰਦੇ ਹਾਂ, ਜੇ ਉਹਨਾਂ ਦੀ ਜਾਣਕਾਰੀ ਕਿਸੇ ਨੂੰ ਦਿੰਦੇ ਹਾਂ, ਉੱਧਰੋਂ ਸਾਨੂੰ ਧਮਕੀਆਂ ਆਉਣ ਲੱਗ ਪੈਂਦੀਆਂ। ਜੇਕਰ ਪੁਲਿਸ ਨੂੰ ਕਿਹਾ ਜਾ ਰਿਹਾ, ਪੁਲਿਸ ਪੂਰੀ ਤਰ੍ਹਾਂ ਜਿਹੜੀ ਉਹਨਾਂ 'ਤੇ ਐਕਸ਼ਨ ਨਹੀਂ ਲੈਂਦੀ। ਇਸ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਸੰਤੁਸ਼ਟ ਕਿਵੇਂ ਕਰਵਾਓਗੇ?
ਹਾਂ। ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਪੂਰੀ ਤਰ੍ਹਾਂ ਕਮਿਟਡ ਹਾਂ ਡਰੱਗਸ ਦੀ ਜਿਹੜੀ ਡਰੱਗਸ ਦੇ ਅਗੇਂਸਟ ਕੈਂਪੇਨ ਅਸੀਂ ਲਾਂਚ ਕੀਤੀ ਆ, ਉਹਨੂੰ ਲੌਜੀਕਲ ਕੰਕਲੂਜਨ ਤੱਕ ਲੈ ਜਾਣ ਤੇ। ਜਿਹੜੇ ਡਰੱਗ ਪੈਡਲਰਸ ਹੈਗੇ ਨੇ, small time point of sale ਤੇ ਆਪਰੇਟ ਕਰ ਰਹੇ ਹੈਗੇ ਨੇ, ਉਹਨਾਂ ਤੇ ਅਸੀਂ ਲਗਾਤਾਰ ਕਾਰਵਾਈ ਕਰਦੇ ਰਵਾਂਗੇ। ਕੇਸਿਸ ਅਸੀਂ ਆਲਰੇਡੀ ਪਹਿਲਾਂ ਵੀ ਕਾਫੀ ਰਜਿਸਟਰ ਕੀਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਰਜਿਸਟਰ ਹੋਣਗੇ।
ਜਿਹੜੇ ਪੁਰਾਣੇ ਸਮੇਂ ਦੇ ਵਿੱਚ ਕੋਈ ਡਰੱਗ ਸੇਲ 'ਚ ਇਨਵੋਲਵ ਰਹੇ ਆ ਲੇਕਿਨ ਅੱਜ ਕੱਲ੍ਹ ਡੋਰਮੈਂਟ ਆ, ਉਹਨਾਂ 'ਤੇ ਵੀ ਅਸੀਂ ਪੈਣੀ ਨਿਗਾਹ ਰੱਖ ਰਹੇ ਹਾਂ। ਔਰ ਜਿੱਥੇ ਕਿਤੇ ਸਾਨੂੰ ਲੋਕਾਂ ਵੱਲੋਂ ਕੋਈ ਜਾਣਕਾਰੀ ਮਿਲੇਗੀ ਡਰੱਗ ਪੈਡਲਿੰਗ ਬਾਰੇ, ਡਰੱਗ ਸੇਲ ਬਾਰੇ, ਉਸ 'ਤੇ ਵੀ ਅਸੀਂ ਬੜੀ ਤੇਜ਼ੀ ਨਾਲ ਬੜੀ ਪ੍ਰਭਾਵਕਾਰੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ ਤਾਂ ਕਿ ਦੂਸਰਿਆਂ ਵਾਸਤੇ ਵੀ ਡੈਟਰੈਂਸ ਕ੍ਰੀਏਟ ਹੋ ਸਕੇ।
ਸਰ, ਜੇਕਰ ਕਿਸੇ ਨੇ ਤੁਹਾਡੇ ਤੱਕ ਗੱਲ ਪਹੁੰਚਾਉਣੀ ਹੋਵੇ ਤੇ ਆਪਦੇ ਆਪ ਨੂੰ ਉਹਨੇ ਗੁਪਤ ਵੀ ਰੱਖਣਾ ਹੋਵੇ, ਉਹਦਾ ਨਾਮ ਵੀ ਨਾ ਸਾਹਮਣੇ ਆਵੇ, ਉਹ ਖੁਦ ਜਿਹੜਾ ਉਹਦਾ ਚਿਹਰਾ ਵੀ ਸਾਹਮਣੇ ਨਾ ਆਵੇ, ਉਹ ਕਿਸ ਤਰੀਕੇ ਦੇ ਨਾਲ ਮਿਲ ਸਕਦਾ, ਕਿੱਥੇ ਮਿਲ ਸਕਦਾ, ਕਿਹਦੇ ਨਾਲ ਗੱਲਬਾਤ ਕਰ ਸਕਦਾ?
ਇਹ ਤਾਂ ਸਾਡੀ ਹਮੇਸ਼ਾ ਹੀ ਪ੍ਰੈਕਟਿਸ ਰਹੀ ਹੈ ਕਿ ਜਦੋਂ ਕਿਤੇ ਵੀ ਕਿਸੇ ਤਰ੍ਹਾਂ ਦੇ ਵੀ ਕ੍ਰਾਈਮ ਸੰਬੰਧੀ, ਡਰੱਗ ਸੰਬੰਧੀ ਸਾਨੂੰ ਕੋਈ ਸੂਚਨਾ ਦਿੰਦਾ ਹੈ ਤਾਂ ਅਸੀਂ ਉਹਦੀ ਆਇਡੈਂਟੀਟੀ ਕਦੇ ਵੀ ਡਿਸਕਲੋਜ਼ ਨਹੀਂ ਕਰਦੇ। ਸਾਡੇ ਸਾਰੇ ਅਫਸਰ ਥਾਣਾ ਲੈਵਲ 'ਤੇ, ਸਬ ਡਿਵੀਜ਼ਨ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ, ਰੇਂਜ ਲੈਵਲ 'ਤੇ ਹੈਗੇ ਨੇ। ਜਦੋਂ ਕਦੇ ਵੀ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਸੂਚਨਾ ਕਿਸੇ ਵੀ ਨਾਗਰਿਕ ਵੱਲੋਂ ਸ਼ੇਅਰ ਕੀਤੀ ਜਾਣੀ ਆ ਤਾਂ ਉਹ ਕਿਸੇ ਵੀ ਲੈਵਲ 'ਤੇ ਕਿਸੇ ਵੀ ਸਮੇਂ ਅਫਸਰਾਂ ਨਾਲ ਤਾਲਮੇਲ ਕਰ ਸਕਦਾ ਆ। ਔਰ ਮੇਰੇ ਵੱਲੋਂ ਇਹ ਕਮਿਟਮੈਂਟ ਹੈਗੀ ਆ ਕਿ ਜਦੋਂ ਕਦੇ ਵੀ ਇਸ ਤਰ੍ਹਾਂ ਦੀ ਸੂਚਨਾ ਹਾਸਲ ਹੋਏਗੀ, ਅਸੀਂ ਇਫੈਕਟਿਵ ਤਰੀਕੇ ਨਾਲ ਕੰਮ ਕਰਦੇ ਹੋਏ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। ਔਰ ਅਸੀਂ ਪੁਆਇੰਟ ਆਫ ਸੇਲ 'ਤੇ ਔਰ ਬਿਗ ਫਿਸ਼ ਦੋਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈਗੀ ਆ, ਉਹਨੂੰ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਵਾਂਗੇ।
ਤਰੀਕੇ ਦੇ ਨਾਲ ਯਾਨੀ ਕਿ ਆਇਡੈਂਟੀਟੀ ਉਸ ਦੀ ਲੀਕ ਨਹੀਂ ਹੋਊਗੀ?
ਨਹੀਂ, ਬਿਲਕੁਲ ਆਇਡੈਂਟੀਟੀ ਲੀਕ ਨਹੀਂ ਹੋਊਗੀ। ਇਹ ਸਾਡੀ ਕਮਿਟਮੈਂਟ ਹੈ ਔਰ ਇਹ ਹਮੇਸ਼ਾ ਹੀ ਸਾਡੀ ਪਾਲਿਸੀ ਰਹੀ ਹੈ ਕਿ ਹੁਣ ਦੀ ਨਵੀਂ ਗੱਲ ਨਹੀਂ ਹੈਗੀ, ਹਮੇਸ਼ਾ ਹੀ ਇੱਦਾਂ ਹੀ ਹੋਇਆ।
Thank you very much. ਤਾਂ ਇਹ ਸਨ ਆਈਜੀ ਫਰੀਦਕੋਟ ਰੇਂਜ Gursharan Singh Sandhu. ਤਾਂ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਟਰਾਂਸਫਰ ਤੋਂ ਲੈ ਕੇ ਤਾਂ ਹੋਰ ਜਿਹੜੇ ਲਗਾਤਾਰ ਜਿਹੜਾ ਨਸ਼ਿਆਂ ਨੂੰ ਲੈ ਕੇ ਜਿਹੜਾ ਸਰਚ ਅਭਿਆਨ ਜਿਹੜਾ ਲਗਾਤਾਰ ਚਲਾਏ ਜਾਂਦੇ ਰਹੇ, ਉਹਨਾਂ ਦੇ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।